ਹਲਕਾ ਗੁਰੂ ਹਰਸਹਾਇ ਦੇ ਪਿੰਡ ਛਾਂਗਾ ਰਾਏ ਉਤਾੜ ਦੀ ਵਾਇਰਲ ਹੋ ਰਹੀ ਵੀਡੀਓ ਕਿ ਨਿਹੰਗ ਸਿੰਘਾਂ ਵੱਲੋਂ ਮਾਲਕੀ ਜ਼ਮੀਨ ਉੱਤੇ ਕਬਜ਼ਾ ਕੀਤਾ ਗਿਆ ਦਾ ਦੂਜਾ ਪੱਖ ਸਾਹਮਣੇ ਆਇਆ ਹੈ। ਦੂਜੇ ਪੱਖ ਵਿੱਚ ਨਿਹੰਗ ਸਿੰਘਾਂ ਨੇ ਆਪਣੇ ਉੱਪਰ ਲੱਗੇ ਦੋਸ਼ਾਂ ਨੂੰ ਬੇਬੁਨਿਆਦ ਦੱਸਦੇ ਹੋਏ ਕਿਹਾ ਕਿ ਜਿਸ ਥਾਂ ਤੇ ਉਹਨਾਂ ਨੇ ਸ਼੍ਰੀ ਨਿਸ਼ਾਨ ਸਾਹਿਬ ਝੁਲਾਇਆ ਹੈ, ਉਹ ਜਗ੍ਹਾ ਸ਼੍ਰੀ ਗੁਰਦੁਆਰਾ ਸਾਹਿਬ ਦੀ ਹੈ। ਇਸ ਮਾਮਲੇ ਸੰਬੰਧੀ ਬਾਬਾ ਛਿੰਦਰ ਸਿੰਘ ਨੇ ਦੱਸਿਆ, ਇਸ ਜਗ੍ਹਾ ਤੇ ਨਿਸ਼ਾਨ ਸਾਹਿਬ ਝੁਲਾਇਆ ਗਿਆ ਹੈ। ਇਹ ਥਾਂ ਫੌਜਾ ਸਿੰਘਾਂ ਦੇ ਪਰਿਵਾਰ ਦੇ ਵੱਲੋਂ ਸ੍ਰੀ ਗੁਰਦੁਆਰਾ ਸਾਹਿਬ ਲਈ ਦਾਨ ਕੀਤੀ ਗਈ ਸੀ। ਇਸ ਥਾਂ ਦੀ ਪੜਤਾਲ ਵੀ ਉਹਨਾਂ ਨੇ ਸੰਬੰਧਿਤ ਮਹਿਕਮੇ ਪਾਸੋਂ ਕੀਤੀ ਸੀ ਅਤੇ ਨਿਹੰਗ ਸਿੰਘਾਂ ਉੱਪਰ ਝੂਠੇ ਦੋਸ਼ ਲਗਾਏ ਜਾ ਰਹੇ ਨੇ। ਇਸ ਮਾਮਲੇ ਸੰਬੰਧੀ ਪਿੰਡ ਵਾਸੀਆਂ ਵੱਲੋਂ ਜਾਣਕਾਰੀ ਦਿੱਤੀ ਗਈ। ਕੀ ਕਿਹਾ, ਤੁਹਾਨੂੰ ਸੁਣਾ ਦਿੰਦੇ ਹਾਂ।
ਰੌਲਾ ਚੱਲ ਰਿਹਾ ਛਾਂਗਾ ਰਾਏ ਉਤਾੜ ਦਾ, ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਹਰੇਕ ਚੈਨਲ ਤੇ ਚੱਲ ਰਹੀ ਹੈ। ਕੀ ਰੌਲਾ ਉਸ ਵੀਡੀਓ ਦਾ ਵੀ ਨਿਹੰਗਾ ਸਿੰਘਾਂ ਨੇ ਕਬਜ਼ਾ ਕਰ ਲਿਆ? ਤੁਸੀਂ ਪਿੰਡ ਵਾਲੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਰ, ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਸਭ ਤੋਂ ਪਹਿਲਾਂ ਕਿ ਪ੍ਰਸ਼ਾਸਨ ਸਹੀ ਲਿਖਤ ਪੜਤ ਨੂੰ ਦੇਖ ਕੇ ਤੇ ਕਾਰਵਾਈ ਸੁਣੇ, ਅਮਲ 'ਚ ਲਿਆਂਦੀ ਜਾਵੇ। ਪ੍ਰਸ਼ਾਸਨ ਪੱਖਪਾਤ ਕਰ ਰਿਹਾ ਹੈ ਔਰ ਜਿਹੜੀ ਇਹ ਫੌਜਾ ਸਿੰਘ ਹੈ, ਇਹਨਾਂ ਦੀ ਜ਼ਮੀਨ 1.5 ਕਨਾਲ ਮਾਲਕੀ ਹੈ ਜੀ। 47 ਤੋਂ ਲੈ ਕੇ ਇਹਨਾਂ ਦੇ ਬਜ਼ੁਰਗਾਂ ਦੇ ਨਾਮ, ਫੌਜਾ ਸਿੰਘ ਦੇ ਨਾਮ ਚਲੀ ਆ ਰਹੀ ਹੈ ਜੀ। ਫੌਜਾ ਸਿੰਘ ਕਾਸ਼ਤ ਕਰ ਰਿਹਾ ਸੀ ਇੱਥੇ ਫਸਲ, ਝੋਨਾ ਕਣਕ ਬੀਜ ਰਿਹਾ ਸੀ ਤੇ ਅੰਗਰੇਜ਼ ਸਿੰਘ ਜਿਹੜੇ ਹੈਗੇ ਨੇ ਜੀ, ਉਹਨਾਂ ਦੇ ਬਜ਼ੁਰਗਾਂ ਨੇ ਕੁਝ ਰਕਬਾ ਖਰੀਦਿਆ ਹੈ। ਸਾਡੇ ਘਰ ਨਾਲ ਹੀ ਨੇ ਜੀ ਪੰਜ ਛੇ। ਅਸੀਂ ਉੱਥੇ ਸਭ ਤੋਂ ਪਹਿਲਾਂ ਦੇ ਅਸੀਂ ਰਹਿ ਰਹੇ ਹਾਂ ਤੇ ਅੰਗਰੇਜ਼ ਸਿੰਘ ਵਗੈਰਾ ਤਾਂ ਇਹ ਜਿਹੜੇ ਬਾਅਦ ਚ ਆਏ ਨੇ ਜੀ। ਇਹਨਾਂ ਨੇ ਜਿੰਨੀ ਬਣਦੀ ਜ਼ਮੀਨ ਇਹਨਾਂ ਦੇ ਬਜ਼ੁਰਗਾਂ ਨੇ ਖਰੀਦੀ ਸੀ, ਬਲਦੇਵ ਸਿੰਘ ਅੰਗਰੇਜ਼ ਸਿੰਘ ਦੇ ਨਾਮ ਕਰਵਾਈ ਸੀ ਮਾਲਕੀ, ਉਤਨੀ ਤੇ ਉਨੀ ਜ਼ਮੀਨ ਦੇ ਕਾਬਜ਼ 6 ਘਰ ਇਹਨਾਂ ਦੀ ਫੈਮਲੀਆਂ ਦੇ ਬਣੇ ਹੋਏ ਨੇ। ਸੱਚ ਸਾਹਮਣੇ ਉਦੋਂ ਹੀ ਆਉਂਦਾ ਹੈ ਜਦੋਂ ਪਟਵਾਰੀ ਸਾਹਿਬ ਉਹਨਾਂ ਦੇ ਸਭ ਤੋਂ ਪਹਿਲਾਂ 6 ਘਰਾਂ ਦੀ ਜ਼ਮੀਨ ਮਿੰਤੀ ਕਰ ਲੈਣ ਔਰ ਉਸ ਤੋਂ ਬਾਅਦ ਜਿਹੜੀਆਂ ਪੰਚਾਇਤਾਂ ਕਾਫੀ ਵਾਰੀ ਜੁੜੀਆਂ ਤੇ ਕੰਧ ਦੇ ਅੰਦਰ ਬਾਹਰ ਇਹਨਾਂ ਦੀ ਜ਼ਮੀਨ ਪੂਰੀ ਹੁੰਦੀ ਹੈ ਤੇ ਬਾਹਰਲੀ ਫੌਜਾ ਸਿੰਘ ਦੀ।
ਉਹ ਜਿਹੜੀ ਲੜਾਈ ਝਗੜੇ ਦੀ ਵੀਡੀਓ ਆ ਰਹੀ, ਨਿਹੰਗ ਸਿੰਘ ਧੱਕਾ ਕਰ ਰਹੇ, ਉਹ ਕੀ ਹੈ ਸਾਰੀ ਗੱਲ? ਕੋਈ ਧੱਕਾ ਹੋਇਆ ਉੱਥੇ?
ਉਹ ਜੀ ਨਹੀਂ, ਧੱਕਾ ਨਹੀਂ ਹੋ ਰਿਹਾ ਜੀ। ਜਿਹੜੀ ਇਹਨੇ ਫੌਜਾ ਸਿੰਘ ਨੇ ਜ਼ਮੀਨ ਨਿਹੰਗ ਸਿੰਘਾਂ ਨੂੰ ਗੁਰਦੁਆਰੇ ਵਾਸਤੇ ਦਾਨ ਕੀਤੀ ਹੈ, ਸੇਵਾ 'ਚ ਦਿੱਤੀ ਹੈ ਲਿਖਤੀ, ਉਹ ਇਹਨਾਂ ਨੇ ਨਿਹੰਗ ਸਿੰਘਾਂ ਨੇ ਮੌਕੇ ਤੇ ਕਈ ਵਾਰੀ ਆ ਕੇ ਪੰਚਾਇਤਾਂ ਵਿੱਚ ਬੈਠੇ ਔਰ ਦੋਨਾਂ ਧਿਰਾਂ ਦਾ ਸਹਿਮਤੀ ਨਾਲ ਇਹਨਾਂ ਦੇ ਸਾਈਨ ਕਰਵਾ ਕੇ ਤੇ ਕਾਰਵਾਈ ਨੂੰ ਅੱਗੇ ਤੋਰਿਆ ਗਿਆ। ਲੇਕਿਨ ਅੰਗਰੇਜ਼ ਸਿੰਘ ਵਗੈਰਾ ਵਾਰ-ਵਾਰ ਵੇਰ ਰਹੇ ਨੇ ਨਿਆਂ ਦੇਣ ਤੋਂ, ਸੱਚ ਨੂੰ ਜਿਹੜਾ ਛੁਪਾ ਰਹੇ ਨੇ। ਤੇ ਜਿਹੜਾ ਨਿਹੰਗ ਸਿੰਘਾਂ ਨੇ ਸਹਿਮਤੀ ਨਾਲ ਕੋਸ਼ਿਸ਼ ਕੀਤੀ ਸੀ ਕਿ ਕਬਜ਼ਾ ਦਿੱਤਾ ਜਾਵੇ ਗੁਰੂ ਘਰ ਨੂੰ ਜੀ, ਲੇਕਿਨ ਫਿਰ ਵੀ ਉਹਨਾਂ ਨੇ ਧੱਕੇ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਇੱਥੇ ਗੁਰੂ ਸਾਹਿਬ ਦਾ ਘਰ ਗੁਰਦੁਆਰਾ ਸਾਹਿਬ ਨਾ ਬਣਾਇਆ ਜਾਵੇ ਔਰ ਇੱਥੇ ਅਸੀਂ ਟਾਲ ਮਟੋਲ ਕਰਕੇ ਪ੍ਰਸ਼ਾਸਨ ਨੂੰ ਗੁੰਮਰਾਹ ਕਰਕੇ ਅਸੀਂ ਆਪਦਾ ਕਬਜ਼ਾ ਬਰਕਰਾਰ ਰੱਖੀਏ।
ਤੇ ਉਹ ਜ਼ਮੀਨ ਤੁਹਾਡੀ ਸੀ, ਤੁਸੀਂ ਦਾਨ ਕੀਤੀ ਸੀ?
ਹਾਂਜੀ ਵੀਰ ਜੀ, ਮੇਰੇ ਡੈਡੀ ਦਾ ਨਾਮ ਫੌਜਾ ਸਿੰਘ ਹੈ ਤੇ ਡੈਡੀ ਮੇਰੇ ਬਿਮਾਰ ਰਹਿੰਦੇ ਨੇ ਤੇ ਸਾਡਾ ਵੀ ਜੇ ਇੱਕ ਕਨਾਲ ਤੇ 10 ਮਰਲੇ ਜੋ ਕਿ ਅਸੀਂ ਗੁਰੂ ਘਰ ਨੂੰ ਅਸੀਂ ਦਾਨ ਕੀਤੀ ਹੈ ਜ਼ਮੀਨ।
ਤੇ ਜਿਹੜੀ ਉਹ ਕਹਿੰਦੇ ਲੜਾਈ ਹੋਈ ਹੈ, ਝਗੜਾ ਹੋਇਆ, ਤੁਸੀਂ ਮੌਜੂਦ ਸੀ ਉੱਥੇ? ਕੋਈ ਲੜਾਈ ਝਗੜਾ ਹੋਇਆ?
ਹਾਂਜੀ, ਕੋਈ ਲੜਾਈ ਝਗੜਾ ਨਹੀਂ ਵੀਰ ਹੋਇਆ, ਕੋਈ ਕੁਛ ਵੀ ਨਹੀਂ ਹੋਇਆ, ਨਾ ਹੀ ਕੋਈ ਬਾਬਾ ਜੀ, ਕੋਈ ਵੀ ਸਿੰਘ, ਕੋਈ ਵੀ ਨਹੀਂ ਕਿਸੇ ਦੇ ਗਲ ਪਏ।
ਤੁਸੀਂ ਆਵਦੀ ਰਜ਼ਾਮੰਦਗੀ ਨਾਲ ਜ਼ਮੀਨ ਦਾਨ ਦਿੱਤੀ ਸੀ ਇਹਨਾਂ ਨੂੰ ਗੁਰਦੁਆਰਾ ਸਾਹਿਬ?
ਹਾਂਜੀ, ਅਸੀਂ ਰਜਾ ਦੀ ਬੰਦਗੀ ਨਾਲ, ਸਹਿਮਤੀ ਨਾਲ ਅਸੀਂ ਆਦੀ ਜ਼ਮੀਨ ਦਿੱਤੀ ਹੈ ਦਾਨ।
ਹਾਂਜੀ ਬਾਬਾ ਜੀ, ਇੱਕ ਵੀਡੀਓ ਵਾਇਰਲ ਹੋ ਰਿਹਾ, ਤੁਸੀਂ ਧੱਕਾ ਕਰ ਰਹੇ ਹੋ ਪਿੰਡ ਛਾਂਗਾ ਰਾਏ ਉਤਾੜ ਦਾ, ਕੀ ਉਸ ਵੀਡੀਓ ਦਾ ਸੱਚ ਹੈਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਧੱਕਾ ਨਹੀਂ ਹੋ ਰਿਹਾ ਜੀ। ਇਹ ਆਪਣੇ ਫੌਜਾ ਸਿੰਘ ਦੀ ਲੜਕੀ ਹੈ, ਭੈਣ ਹੈ। ਇਹਨਾਂ ਨੇ ਗੁਰੂ ਘਰ ਨੂੰ ਜ਼ਮੀਨ ਦਾਨ ਦਿੱਤੀ ਹੈ, ਜੋ ਕਿ ਅਸੀਂ ਆਹ ਦੇਖੋ ਜੀ, ਜ਼ਮੀਨ ਦਾਨ ਦਿੱਤੀ ਸੀਗੀ ਤੇ ਉਸ ਤੋਂ ਬਾਅਦ ਅਸੀਂ ਉੱਥੇ ਪਹੁੰਚੇ ਸੀ ਮੌਕੇ ਤੇ। ਇਹ 9 ਤਰੀਕ ਹੈ 29 ਅਪ੍ਰੈਲ ਨੂੰ, 29 ਅਪ੍ਰੈਲ ਨੂੰ ਇਹਨਾਂ ਕਰਵਾਈ ਸੀਗੀ ਗੁਰੂ ਘਰ ਦੇ ਨਾਮ। ਫਿਰ ਉਸ ਤੋਂ ਬਾਅਦ ਅਸੀਂ ਗਏ ਸੀਗੇ ਉੱਥੇ, ਅੰਗਰੇਜ਼ ਸਿੰਘ ਨਾਲ ਦੂਜੀ ਧਿਰ ਨਾਲ ਗੱਲਬਾਤ ਕੀਤੀ ਵੀ ਇਹ ਤੁਹਾਡੀ ਵੀ ਤੁਹਾਨੂੰ ਮਿਲੇਗੀ, ਜੇ ਇਹਨਾਂ ਦੀ ਇਹਨਾਂ ਨੂੰ ਮਿਲੇਗੀ। ਉਹਨਾਂ ਨੇ ਸਾਈਨ ਵੀ ਕੀਤੇ ਸਾਰਾ ਕੁਝ। ਉਸ ਤੋਂ ਬਾਅਦ ਅਸੀਂ ਪਹੁੰਚੇ ਸੀਗੇ ਤਹਿਸੀਲਦਾਰ ਸਾਹਿਬ ਕੋਲ। ਤਹਿਸੀਲਦਾਰ ਸਾਹਿਬ ਕੋਲ ਅਸੀਂ 12/5 ਨੂੰ ਪਹੁੰਚੇ। ਤਹਿਸੀਲਦਾਰ ਸਾਹਿਬ ਨੇ ਪਟਵਾਰੀ ਨੂੰ ਮਾਰਕ ਕੀਤੀ। ਪਟਵਾਰੀ ਨੂੰ ਮਾਰਕ, ਖੁਦ ਮੌਕੇ ਤੇ ਪਟਵਾਰੀ ਪਹੁੰਚੇ। ਪਟਵਾਰੀ ਤੋਂ ਬਾਅਦ ਇਹ ਦੇਖੋ ਜੀ, ਪਟਵਾਰੀ ਦਾ ਹੱਥ ਲਿਖਤਾ ਹੈ। ਉਹਨਾਂ ਨੇ, ਅੰਗਰੇਜ਼ ਸਿੰਘ ਨੇ ਇਹ ਵੀ ਵਿੱਚ ਲਿਖਿਆ ਹੈ ਕਿ ਜ਼ਮੀਨ ਦਾ ਅਸੀਂ ਕਬਜ਼ਾ ਛੱਡਦੇ ਹਾਂ, ਇਹ ਗੁਰੂ ਘਰ ਨੂੰ ਦੇ ਦੇਣ। ਇਹ ਵਿੱਚ ਬਕਾਇਦਾ ਲਿਖਿਆ ਹੈ। ਉਹਨਾਂ ਨੇ ਫਿਰ ਉਸ ਫੈਸਲੇ ਤੋਂ ਵਿੱਚ ਅੰਗਰੇਜ਼ ਸਿੰਘ ਭੱਜ ਗਏ ਸੀਗੇ ਫੈਸਲੇ ਤੋਂ। ਇਹ ਪਟਵਾਰੀ ਖੁਦ ਮੌਜੂਦਗੀ ਸੀ, ਉਹ ਨਿਕਲੀ ਸੀ, ਹੱਥ ਲਿਖਤੀ ਪਟਵਾਰੀ ਦੀ ਹੈ ਤੇ ਨਿਕਲੀ ਫੌਜੇ ਦੀ ਜ਼ਮੀਨ ਸੀ। ਉੱਥੇ ਮਿਣਤੀ ਵੀ ਕੀਤੀ
ਅੱਛਾ, ਫੌਜਾ ਸਿੰਘ ਨੇ ਤੁਹਾਨੂੰ ਦਾਨ ਦਿੱਤੀ ਹੈ ਤੇ ਤੁਸੀਂ ਉੱਥੇ ਨਿਸ਼ਾਨ ਸਾਹਿਬ ਲਗਾਉਣ ਗਏ ਸੀ, ਉੱਥੇ ਕੋਈ ਲੜਾਈ ਹੋਈ ਹੈ ਜਿੱਦਾਂ ਦੱਸਿਆ ਜਾ ਰਿਹਾ ਜਾਂ ਕੋਈ ਲੜਾਈ ਨਹੀਂ ਹੋਈ?
ਜੀ। ਜੀ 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 ਗੁਰੂ ਘਰ ਨੂੰ। ਨਹੀਂ ਹੋਈ, ਨਹੀਂ ਹੋਈ ਜੀ, ਲੜਾਈ ਕੋਈ ਨਹੀਂ ਹੋਈ ਜੀ।
ਕਹਿੰਦੇ ਧੱਕਾ ਕਰ ਲਿਆ ਗਿਆ।
ਇਹ ਸ਼ਰੇਆਮ ਧੱਕਾ ਹੋ ਰਿਹਾ ਹੈ। ਇਹ ਸਿੰਘਾਂ ਨਾਲ ਬਦਨਾਮੀ ਕਰ ਰਹੇ ਨੇ ਸਿੰਘਾਂ ਦੀ ਜੀ।
ਅੱਛਾ ਜੀ।
ਹਾਂਜੀ।